ਜਲ ਪਾਣੀ ਕਹਿੰਦੇ ਨੇ ਨਹੀਂ ਛਕਣਾ, ਵੱਡੀ ਘੋੜੀ ਦੀ ਲੰਬੜ ਫੱਤੇ ਤੋਂ ਜਿਵੇਂ ਮੰਗ ਕਰਦੇ ਨੇ। ਪੰਡਤ ਮੋਹਨ ਸਿੰਘ ਘਰਿਆਲੇ ਵਾਲੇ ਦਾ ਲਿਖਿਆ ਹੋਇਆ ਛੰਦ, ਭਾਈ ਫੱਤਿਆ ਲਿਆ ਦੇ ਘੋੜੀ, ਹੇਰਾਂ ਤੱਕ ਜਾਣਾ ਚੜ੍ਹ ਕੇ।
ਮਾਛੀਵਾੜੇ ਤੋਂ ਕਨੇਜ ਪਿੰਡ ਅੱਪੜੇ, ਉਹ ਫੱਤਾ ਜੱਟ ਆਵਾਜ਼ਾਂ ਮਾਰਦਾ, ਮੇਰੇ ਘਰ 'ਚ ਚਰਨ ਚੱਲ ਪਾਵੋ ਜੀ, ਅੰਨ ਜਲ ਜਾਣਾ ਛਕ ਕੇ, ਜੀ ਅੰਨ ਜਲ ਜਾਣਾ ਛਕ ਕੇ।
ਗੁਰੂ ਆਖਦੇ ਲੋੜ ਨਹੀਂ ਕਾਈ, ਤੇ ਅਸਾਂ ਕੀ ਬਣਾਉਣਾ ਖੜ ਕੇ। ਭਾਈ ਫੱਤਿਆ ਲਿਆ ਦੇ ਘੋੜੀ, ਹੇਰਾਂ ਤੱਕ ਜਾਣਾ ਚੜ੍ਹ ਕੇ, ਹੇਰਾਂ ਤੱਕ ਜਾਣਾ ਚੜ੍ਹ ਕੇ।
ਮਾਛੀਵਾੜੇ ਤੋਂ ਕਨੇਜ ਪਿੰਡ ਅੱਪੜੇ, ਤੇ ਫੱਤਾ ਜੱਟ ਆਵਾਜ਼ਾਂ ਮਾਰਦਾ, ਮੇਰੇ ਘਰ 'ਚ ਚਰਨ ਚੱਲ ਪਾਓ ਜੀ, ਅੰਨ ਜਲ ਜਾਣਾ ਛਕ ਕੇ, ਜੀ ਅੰਨ ਜਲ ਜਾਣਾ ਛਕ ਕੇ।
ਗੁਰੂ ਆਖਦੇ ਲੋੜ ਨਹੀਂ ਕਾਈ, ਤੇ ਅਸਾਂ ਕੀ ਬਣਾਉਣਾ ਖੜ ਕੇ। ਭਾਈ ਫੱਤਿਆ ਲਿਆ ਦੇ ਘੋੜੀ, ਹੇਰਾਂ ਤੱਕ ਜਾਣਾ ਚੜ੍ਹ ਕੇ, ਹੇਰਾਂ ਤੱਕ ਜਾਣਾ ਚੜ੍ਹ ਕੇ।
ਵਿੱਚ ਹੇਰਾਂ ਦੇ ਉਦਾਸੀ ਸਾਧੂ ਰਹਿੰਦਾ, ਆਜ਼ਾਦ ਖਾਂ ਨੂੰ ਜਿੰਨੇ ਮਾਰਿਆ, ਡੰਡਾ ਫੜ ਕੇ ਮੈਦਾਨ ਵਿੱਚ ਲੜਿਆ, ਦਿਲ ਦਾ ਦਲੇਰ ਸੂਰਮਾ, ਜੀ ਦਿਲ ਦਾ ਦਲੇਰ ਸੂਰਮਾ।
ਸਿੱਧਾ ਰਸਤਾ ਅਸਾਂ ਦੇ ਤਾਈਂ ਦੱਸ ਦੇ, ਤੇ ਛੇਤੀ ਛੇਤੀ ਪਈਏ ਸੜ ਕੇ। ਭਾਈ ਫੱਤਿਆ ਲਿਆ ਦੇ ਘੋੜੀ, ਹੇਰਾਂ ਤੱਕ ਜਾਣਾ ਚੜ੍ਹ ਕੇ, ਹੇਰਾਂ ਤੱਕ ਜਾਣਾ ਚੜ੍ਹ ਕੇ।
ਓ ਰਾਹ ਵਿੱਚ ਜੇ ਵਲੇਵਾਂ ਕੋਈ ਪੈ ਜਾਵੇ, ਘੋੜੀ ਦਾ ਅਸੀਂ ਮੁੱਲ ਤਾਰੀਏ। ਰਾਹ ਵਿੱਚ ਜੇ ਵਲੇਵਾਂ ਕੋਈ ਪੈ ਜੇ, ਘੋੜੀ ਦਾ ਅਸੀਂ ਮੁੱਲ ਤਾਰੀਏ। ਗਨੀ ਨਬੀ ਖਾਂ ਪਠਾਣ ਮੁੜ ਆਉਣਗੇ, ਘਰ ਤੇਰੇ ਜਾਨ ਬੰਨ੍ਹ ਕੇ, ਜੀ ਘਰ ਤੇਰੇ ਜਾਨ ਛੱਡ ਕੇ।
ਚੜ੍ਹਦੀ ਕਲਾ ਦੇ ਜੈਕਾਰੇ ਅਸਾਂ ਛੱਡਣੇ, ਹੋ ਚੜ੍ਹਦੀ ਕਲਾ ਦੇ ਜੈਕਾਰੇ ਅਸਾਂ ਛੱਡਣੇ, ਤੇ ਰਹਿਣਾ ਨੀ ਅੰਦਰ ਵੜ ਕੇ। ਭਾਈ ਫੱਤਿਆ ਲਿਆ ਦੇ ਘੋੜੀ, ਹੇਰਾਂ ਤੱਕ ਜਾਣਾ ਚੜ੍ਹ ਕੇ, ਹੇਰਾਂ ਤੱਕ ਜਾਣਾ ਚੜ੍ਹ ਕੇ।
ਅਸੀਂ ਦੇਸ਼ ਹਿੱਤ ਦੇਣੀ ਕੁਰਬਾਨੀ, ਤੇ ਭਾਵੇਂ ਸਾਡਾ ਕੱਖ ਨਾ ਰਹੇ, ਅਸੀਂ ਉਸ ਦੀ ਰਜ਼ਾ ਦੇ ਵਿੱਚ ਰਹਿਣਾ, ਹੌਸਲਾ ਕਦੇ ਨਹੀਂ ਹਾਰਨਾ, ਤੇ ਹੌਸਲਾ ਕਦੇ ਨਹੀਂ ਹਾਰਨਾ।
ਸਿੰਘ ਕੋਈ ਨਾ ਵਿਖਾ ਕੇ ਕੰਡ ਨੱਸਿਆ, ਤੇ ਲੋਹੇ ਉੱਤੇ ਲੋਹਾ ਖੜਕੇ। ਸਿੰਘ ਕੋਈ ਨਾ ਵਿਖਾ ਕੇ ਕੰਡ ਨੱਸਿਆ, ਤੇ ਲੋਹੇ ਉੱਤੇ ਲੋਹਾ ਖੜਕੇ। ਭਾਈ ਫੱਤਿਆ ਲਿਆ ਦੇ ਘੋੜੀ, ਹੇਰਾਂ ਤੱਕ ਜਾਣਾ ਚੜ੍ਹ ਕੇ, ਹੇਰਾਂ ਤੱਕ ਜਾਣਾ ਚੜ੍ਹ ਕੇ।
ਓ ਤਾੜੀ ਮਾਰ ਕੇ, ਤਾੜੀ ਮਾਰ ਕੇ, ਹਾਂ, ਹਾਂ, ਓ, ਤਾੜੀ ਮਾਰ ਕੇ ਚਮਕੌਰ ਨੂੰ ਛੱਡਿਆ, ਐ ਘੇਰਾ ਹੈ ਸੀ 10 ਲੱਖ ਦਾ। ਵੱਡੇ ਲੜੇ ਸੀ ਮੈਦਾਨ 'ਚ ਦਲਾਰੇ, ਅਜੀਤ ਤੇ ਜੁਝਾਰ ਸੂਰਮਾ, ਅਜੀਤ ਤੇ ਜੁਝਾਰ ਸੂਰਮਾ।
ਜਿਹੜੇ ਜ਼ੁਲਮ ਔਰੰਗੇ ਨੇ ਕੀਤੇ ਤੇ ਸਾਡੇ ਵਿੱਚ ਸੀਨੇ ਰੜਕੇ। ਭਾਈ ਫੱਤਿਆ ਲਿਆ ਦੇ ਘੋੜੀ, ਹੇਰਾਂ ਤੱਕ ਜਾਣਾ ਚੜ੍ਹ ਕੇ, ਹੇਰਾਂ ਤੱਕ ਜਾਣਾ ਚੜ੍ਹ ਕੇ।
ਮੇਰੇ ਛੋਟੇ ਵੀਰ।